ਦੁਨੀਆ ਦੀ ਵੱਖਰੀ ਥਾਂ ਹੈ ਇਹ ਵੀ, ਜਿੱਥੇ ਮੱਛੀਆਂ ਨੂੰ ਪੂਜਿਆ ਜਾਂਦਾ। ਆਮ ਸਾਰੀ ਦੁਨੀਆ 'ਚ ਮੱਛੀਆਂ ਖਾਧੀਆਂ ਜਾਂਦੀਆਂ, ਪਰ ਇੱਕ ਐਸੀ ਥਾਂ ਵਾ ਜਿੱਥੇ ਪੂਜਿਆ ਜਾਂਦਾ ਵਾ। ਉਸ ਥਾਂ ਤੇ ਆਪਾਂ ਆ ਚੁੱਕੇ ਹਾਂ ਵਾਦੀਆਂ ਦੇ ਵਿੱਚ। ਉਹ ਸਾਹਮਣੇ ਵਿਊ ਤੁਹਾਨੂੰ ਨਜ਼ਰ ਆ ਜਾਊਗਾ। ਇਹ ਹੈ ਕਿੱਥੇ ਆ? ਅਸੀਂ Himachal Pradesh ਦੇ ਵਿੱਚ ਬਰੌਟ ਵੈਲੀ ਨੂੰ ਜਦੋਂ ਜਾਂਦੇ ਆ ਨਾ ਆਪਾਂ, ਮੰਡੀ ਬਰੌਟ ਵੈਲੀ ਨੂੰ ਜਾਂਦੇ ਜਦੋਂ, ਜੋਗਿੰਦਰ ਨਗਰ ਆਉਂਦਾ ਰਾਹ ਦੇ ਵਿੱਚ। ਜੋਗਿੰਦਰ ਨਗਰ ਤੋਂ ਸੱਤ ਅੱਠ ਕਿਲੋਮੀਟਰ ਤੇ ਸੰਨ 'ਚ ਪੈ ਜਾਂਦਾ। ਤੇ ਬਾਈ ਸੋਨੀ ਪਰਲੇ ਪਾਸੇ ਖੜਾ, ਕਹਿੰਦਾ ਜਾ ਕੇ ਆਉਣਾ, ਮੈਂ ਕਿਹਾ ਜਾ ਆਉਂਦੇ ਆ। ਤਾਂ ਇੱਧਰਲੇ ਪਾਸੇ ਚੱਲ ਗਏ। ਸੋਨੀ ਵੀਰੇ ਆ ਜਾ ਮਗਰੀ। ਆ ਮੱਛੀਆਂ ਇਹਦੇ ਵਿੱਚ, ਇੱਥੇ ਮੱਛੀਆਂ ਫੜਨਾ ਮਨਾ ਵਾ ਸਖਤੀ ਦੇ ਨਾਲ। ਮਤਲਬ ਲੋਕ ਮਛਿਆਲ ਦੇਵਤਾ ਜੀ ਆ ਕੋਈ, ਤੇ ਉਹਨਾਂ ਦੀ ਪੂਜਾ ਕਰਦੇ ਆ ਇੱਥੇ। ਝਰਨੇ ਵਾਂਗੂ ਮਤਲਬ ਇੱਥੇ ਪਾਣੀ ਵਗਦਾ ਵਾ, ਪਰ ਨੇੜ ਤੇੜ ਦੇ ਲੋਕਾਂ ਨੇ ਥੋੜੀ ਜਿਹੀ ਗੰਦਗੀ ਪਾ ਕੇ ਖਰਾਬ ਕੀਤਾ ਪਿਆ ਕੰਮ। ਜੋਗਿੰਦਰ ਨਗਰ ਕਿਹਦੇ ਨਾਂ ਸੀ? ਜੋਗਿੰਦਰ ਸੈਨ ਰਾਜਾ ਹੋਇਆ ਵਾ, ਉਹਦੇ ਨਾਂ ਤੇ ਵਸਿਆ ਹੋਇਆ ਵਾ। ਮੱਛੀ ਨਿੱਕੇ ਨਿੱਕੇ ਪੂੰਗ ਵੀ ਹੈਗੇ, ਵੱਡੀਆਂ ਮੱਛੀਆਂ ਵੀ ਹੈਗੀਆਂ ਵਾ। ਆਜੋ ਤਾਂ ਚੜਦਾ ਮੈਂ, ਆ ਜਾਓਗੇ? ਆਜੋ, ਹੌਲੀ ਹੌਲੀ ਤੁਰਿਆ ਵਾ, ਪਰਲੇ ਪਾਸੇ ਨੂੰ ਚੱਲ ਗਏ। ਇੱਧਰ ਖੂਬਸੂਰਤ ਵਾਦੀਆਂ ਵਾ, ਘਾਟ ਬਣੇ ਹੋਏ ਆ। ਮੱਛੀਆਂ ਮੱਛੀਆਂ ਬਹੁਤ ਵੱਡੀਆਂ ਵੱਡੀਆਂ ਪਲੀਆਂ ਹੋਈਆਂ ਨਜ਼ਰ ਆ ਜਾਣਗੀਆਂ ਤੁਹਾਨੂੰ। ਇੰਦਰਨਾਥ ਹੋਏ ਆ ਜੋਗੀ, ਮਤਲਬ ਉਹਨਾਂ ਦਾ ਨਾਮ ਵੀ ਜ਼ਿਕਰ ਮਿਲਦਾ ਵਾ, ਵੀ ਕਿਹਾ ਜਾਂਦਾ ਵੀ ਕੁਝ ਦੇ ਅਨੁਸਾਰ ਵੀ ਵਿਸ਼ਨੂੰ ਦੇ ਅਵਤਾਰ ਨੇ ਇੱਥੇ, ਵੀ ਉਹਨਾਂ ਦੇ ਨਾਂ ਤੇ ਪੂਜਾ ਕੀਤੀ ਜਾਂਦੀ ਆ। ਹਾਂ ਹਾਂ, ਇਧਰ ਵਾਦੀਆਂ ਵਾਲਾ ਕੰਮ ਘੈਂਟ ਆ ਬਈ, ਸੋਹਣਾ ਕੰਮ ਆ। ਗਾਂਹ ਦੇਖਾਂ ਜਾ ਕੇ, ਗਾਂਹ ਰਸਤਾ ਹੈ ਨਹੀਂਗਾ, ਨਹੀਂ ਤਾਂ ਗਾਂਹ ਆਪਾਂ ਜਾ ਕੇ ਆਉਣਾ ਸੀਗਾ। ਉਹ ਦੂਰ ਤਾਂ ਜੋ ਇੱਧਰਲੇ ਪਾਸੇ ਚੜ੍ਹ ਕੇ ਆਪਾਂ ਵਿਊ ਦਿਖਾ ਦਈਏ। ਤੇ ਇਹਦੋਂ ਬਾਅਦ 'ਚ ਤੁਹਾਨੂੰ ਹਿਮਾਚਲ ਦੀਆਂ ਬਹੁਤ ਸਾਰੀਆਂ ਵੀਡੀਓ ਮਿਲਣਗੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇ ਪਾਣੀ ਕਲ ਕਲ ਕਰਦਾ ਪਾਣੀ ਇੱਧਰਲੇ ਪਾਸੇ ਵਗ ਰਿਹਾ ਹੋਊਗਾ, ਆਹ ਆ ਰਿਹਾ ਹੈ ਨਾ। ਪਾਣੀ ਦਾ ਇੱਕ ਆਪਦਾ ਹੀ ਸੰਗੀਤ ਆ। ਆ ਪੱਥਰਾਂ ਨੇ ਨਾ ਮਤਲਬ ਵੱਜ ਵੱਜ ਕੇ ਪਾਣੀ ਵੱਜ ਵੱਜ ਕੇ ਵਿੱਚ ਆ ਪੱਥਰ ਦੇਖੋ ਕਿਵੇਂ ਗੋਲ ਹੋਏ ਪਏ ਆ, ਨਜ਼ਰ ਆ ਜਾਣਗੇ ਤੁਹਾਨੂੰ। ਇਹ ਜੋਗਿੰਦਰ ਨਗਰ ਤੋਂ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਮਛਿਆਲ ਨਾਂ ਦਾ, macchial lake ਕਹਿੰਦੇ ਆ। ਇਹ ਨਦੀ ਆ ਛੋਟੀ ਜੀ, ਮੱਛੀਆਂ ਸ਼ਾਇਦ ਦਿਸ ਨਹੀਂ ਰਹੀਆਂ ਹੈਗੀਆਂ, ਕੁਝ ਕੈਮਰਾ ਕੈਪਚਰ ਨਹੀਂ ਕਰ ਪਾਊਗਾ। ਉਧਰ ਜ਼ਿਆਦਾ ਸੰਗਣੀ, ਉਧਰ ਕਾਫੀ ਮੱਛੀਆਂ ਸੀਗੀਆਂ, ਇੱਧਰ ਘੱਟ। ਇੱਧਰ ਪਾਣੀ ਦਾ ਵਹਾਅ ਤੇਜ਼ ਕਰਕੇ ਮੱਛੀਆਂ ਘੱਟ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹੋ ਜਿਹਾ ਖੂਬਸੂਰਤ ਮਾਹੌਲ ਆ। ਆਜੋ ਕਿਰਾਂ ਇੱਧਰਲੇ ਪਾਸੇ ਹੋਰ ਚੱਲ ਗਏ, ਦੇਖੀਏ ਮਾੜਾ ਜਿਹਾ ਨਿਗਾਹ ਮਾਰ ਕੇ। ਇੱਧਰ ਨੂੰ ਚੱਲ ਗਏ ਉੱਥੇ ਕਿ ਜੇ ਕਿ ਇੱਧਰ ਇੱਥੋਂ ਹੀ ਲੰਘ ਸਕਦੇ ਆ ਨਾ। ਆਹ ਪੌੜੀਆਂ ਦਿੱਤੀਆਂ ਹੋਈਆਂ ਵਾ, ਆਹ ਦੇ ਕੁਦਰਤੀ ਕੀ ਪੌੜੀਆਂ ਵਾ, ਆਹ ਦੇ ਲੈ, ਆਹ ਦੇ ਪੈਰ ਰੱਖਣ ਨੂੰ ਉਵੇਂ ਹੀ, ਆ ਹੱਥ ਪਾਉਣ ਨੂੰ ਵੀ ਥਾਂ ਇੱਥੇ ਦਿੱਤਾ ਹੋਇਆ। ਇੱਧਰ ਤੇ ਮੈਂ ਜਾ ਕੇ ਦੇਖਦਾ। ਆਜੋ ਕਰ, ਆਜੋ ਆਜੋ, ਇੱਧਰਲੇ ਪਾਸੇ ਚੱਲ ਗਏ। ਖਤਰੇ ਵਾਲਾ ਕੰਮ ਕੋਈ ਨਹੀਂ, ਐਸੇ ਕਰਕੇ ਅਸੀਂ ਇੱਧਰ ਨੂੰ ਗਾਂਹ ਨੂੰ ਵਾਧੇ ਤੁਰੇ ਆਉਂਦੇ ਆ।
ਪਾਣੀ ਦੀਆਂ ਬਣਾਈਆਂ ਹੋਈਆਂ ਆਕ੍ਰਿਤੀਆਂ ਹੀ ਬਹੁਤ ਸੋਹਣੀਆਂ ਯਾਰ। ਆਹ ਦੇਖੋ ਲੈ ਕਿਵੇਂ ਆਪਦੇ ਹਿਸਾਬ ਨਾਲ, ਬਾਕੀ ਆਸੇ-ਪਾਸੇ ਦੋਨੇ ਪਾਸੇ ਦੇਖੋ ਵੀ ਪੱਥਰ ਉਵੇਂ ਹੀ ਖੜੇ ਪਏ ਆ ਹਨਾ, ਤੇ ਵਿਚਕਾਰ ਦੀ ਪਾਣੀ ਨੇ ਆਪਦੇ ਪ੍ਰੈਸ਼ਰ ਦੇ ਨਾਲ ਕੱਟ ਕੱਟ ਕੇ ਕੱਟ ਕੱਟ ਕੇ ਦੇਖੋ ਰਾਹ ਬਣਾ ਲਿਆ। ਕਹਿੰਦੇ ਹੁੰਦੇ ਨਾ ਬੂੰਦ ਬੂੰਦ ਵੀ ਪੱਥਰ 'ਚ ਸੁਰਾਖ ਕਰ ਦਿੰਦੀ ਆ, ਇਹ ਉਹ ਗੱਲ ਆ ਵੀ ਦੇਖੋ ਕਿੱਡਾ ਸੋਹਣਾ ਸ਼ਾਨਦਾਰ ਵਿਊ ਤੁਹਾਨੂੰ ਨਜ਼ਰ ਆਊਗਾ। ਆਹ ਦੇਖੋ ਕਿਵੇਂ ਉਸ ਦੀਆਂ ਆਕ੍ਰਿਤੀਆਂ ਬਣੀਆਂ ਹੋਈਆਂ, ਕਮਾਲ ਹੀ ਗੱਲਬਾਤ ਆ। ਪਾਣੀ ਹਰਾ ਹਰਾ ਜਿਹਾ, ਵਿੱਚ ਕਾਈ ਕੂਈ ਜੀ ਜੰਮੀ ਲੱਗਦੀ ਆ ਮੈਨੂੰ। ਦੂਰ ਤੱਕ ਬਹੁਤ ਸੁੰਦਰ ਵਿਊ ਆ। ਮਛਿਆਲ ਆ ਜਿੱਥੇ ਮੱਛੀਆਂ ਨੂੰ ਪੂਜਿਆ ਜਾਂਦਾ, ਇੱਕ ਵੱਖਰੀ ਥਾਂ। ਮੈਨੂੰ ਇਦੋਂ ਬਿਨਾਂ ਮੈਨੂੰ ਕੋਈ ਕਿਤੇ ਹੋਰ ਨਜ਼ਰ ਨਹੀਂ ਸੀ ਆਈ ਵੀ ਮੱਛੀਆਂ ਜਿੱਥੇ ਪੂਜੀਆਂ ਜਾਂਦੀਆਂ ਹੋਣ। ਇੱਥੇ ਮੱਛੀਆਂ ਨੂੰ ਦਾਣਾ ਵਗੈਰਾ ਕੀ ਹੋਰ ਕਈ ਕੁਛ ਪਾ ਕੇ ਜਾਂਦੇ ਆ ਸ਼ਰਧਾਲੂ। ਪਾਣੀ ਦੀ ਸਪੀਡ ਬਹੁਤ ਆ, ਬਹੁਤ ਤੇਜ਼ ਆ ਪਾਣੀ, ਉਹੀ ਲੱਗਦਾ ਉਹ ਮੱਛੀਆਂ ਸੰਘਣੀਆਂ ਫਿਰਦੀਆਂ। ਗੋਪੀ ਵੀਰੇ ਉੱਥੇ ਫੋਕਸ ਕਰਿਓ, ਉਹ ਉੱਥੇ ਵਿਚਾਰੇ ਆ ਆ ਰਿਹਾ, ਆਜੂਗਾ ਸਹੀ, ਦੇਖਿਓ ਨਿਗਾਹ ਕਰ ਮਾਰ ਕੇ ਦੇਖਿਓ, ਉਹ ਉੱਥੇ ਕਿਤੇ ਫਿਰਦੀਆਂ ਮੱਛੀਆਂ ਪਰਲੇ ਪਾਸੇ। ਉਹ ਉਸ ਨੂੰ ਪਾਣੀ ਟਰਾਂਸਪੇਰੈਂਟ ਜਿਹਾ, ਕਿਉਂਕਿ ਮੱਛੀਆਂ ਦਾ ਨਾ ਰੰਗ ਇੱਥੇ ਭੂਰਾ ਕ ਭੂਰਾ ਜਿਹਾ ਹੋਇਆ ਪਿਆ, ਉਹ ਪਾਣੀ ਦੇ ਕਰਕੇ ਦਿਸ ਨਹੀਂ ਪਿਆ। ਇੱਕ ਹੈ ਇੱਥੇ ਹੁਣ ਇਸ ਵਕਤ ਸਾਢੇ ਸੱਤ ਦਾ ਟਾਈਮ ਹੋਇਆ ਸ਼ਾਮ ਦਾ, ਤਾਂ ਕਰਕੇ ਦਿਸ ਨਹੀਂ ਰਹੀਆਂ। ਤੇ ਅਗਲੀ ਵਾਰੀ ਦਰਸ਼ਕੋ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।